Hanji ਮਿਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋ ਠੀਕ ਠਾਕ ਬਾਈ? ਜਾਨਵਰ ਪਰਿਵਾਰ ਕਿੱਦਾਂ ਸਾਰੇ ਭਰਾਵਾਂ ਦੇ ਬਾਈ? ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਾਈ ਤੇ ਛੱਡ ਤੇ ਕਬੂਤਰ ਆਪਾਂ ਤੇ ਪਾਉਣੇ ਆ ਦਾਣਾ ਪਾਣੀ ਇਹਨਾਂ ਨੂੰ। ਮਾਰਦੇ ਆ ਛਾਲਾਂ ਬਾਈ, ਸਿੱਟ ਤੇ ਦਾਣੇ ਆਪਾਂ ਕਬੂਤਰਾਂ ਨੂੰ। ਤੇ ਅੱਜ ਆਪਣੇ ਪਿੰਡ ਬਾਈ, ਪਿੰਡ 'ਚ ਆਪਣੇ 'ਚ ਹੈਗਾ ਨਗਰ ਕੀਰਤਨ ਤੇ ਬਣਾਵਾਂਗੇ ਵਲੌਗ ਬਾਈ। ਸਾਰੇ ਭਰਾ ਜਰੂਰ ਸਪੋਰਟ ਕਰਿਓ ਤੇ ਦਿਖਾਵਾਂਗੇ ਸਾਰਾ ਪ੍ਰੋਗਰਾਮ ਬਾਈ, ਤੇ ਐਂਡ ਜਰੂਰ ਦੇਖਿਓ ਵਲੌਗ ਦਾ। ਚੁਗੀ ਜਾਂਦੇ ਦਾਣੇ ਕਬੂਤਰ ਬਾਈ ਆਪਣੇ, ਤੇ ਬਾਕੀ ਦੂਜਿਆਂ ਨੂੰ ਵੀ ਪਾਉਣੇ ਆ, ਉਹ ਵੀ ਦਿਖਾਵਾਂਗੇ ਤੁਹਾਨੂੰ ਬਾਈ ਜਰੂਰ। ਆਹ ਆਪਣਾ ਡੋਰੀ ਵਾਲਾ ਬਾਈ, ਹਰੇ ਰੰਗ ਵਾਲਾ ਜਿਹੜਾ ਡੋਰੀ ਵਾਲਾ ਕਬੂਤਰ ਆ।
ਸੋ ਨਿਹਾਲ। ਸੋ ਹਰ ਸਾਲ ਦੀ ਤਰ੍ਹਾਂ ਮੂਹਰੇ ਜੋ ਪਾਣੀ ਛਿੜਕਣ ਵਾਲਾ ਟਰੈਕਟਰ ਆ, ਉਹ ਸੇਵਾ ਕਰੇਗਾ। ਉਸ ਤੋਂ ਉਪਰੰਤ ਬੈਂਡ ਵਾਲੇ ਵੀਰ ਸਾਹਿਬ ਵਾਲੀ ਟਰਾਲੀ, ਉਸ ਦੇ ਪਿੱਛੇ ਸਟੇਜ ਵਾਲੀ ਟਰਾਲੀ, ਉਸ ਦੇ ਪਿੱਛੇ ਭਾਈ ਤੁਰਨਗੇ, ਉਸ ਦੇ ਪਿੱਛੇ ਮਾਈਆਂ ਬੀਬੀਆਂ ਤੁਰਨਗੀਆਂ ਤੇ ਲਾਸਟ ਤੇ ਜਿਹੜੀ ਦਾਣਿਆਂ ਵਾਲੀ ਟਰਾਲੀ ਹੈ।
ਬੋਲ ਵੀ। ਹਾਂ ਰਵਿੰਦਰ ਹਰਾ।
ਠੀਕ ਹੈ ਬਈ।
ਪਹਿਲੇ ਪੜਾਅ 'ਚ ਨਹੀਂ ਪਹੁੰਚਿਆ ਗਿਆ। ਉੱਥੇ ਕੀ ਸੀਗਾ ਮਣੇ?
ਦੂਧ ਕਾ ਕਰਜ਼।
ਦੂਧ ਕਾ ਕਰਜ਼ ਸੀਗਾ ਉੱਥੇ ਬਾਈ।
ਇੱਥੇ ਵੀ ਪਤਾ ਨਹੀਂ।
ਹਾਂ, ਇੱਥੇ ਪਤਾ ਨਹੀਂ ਕਿਹੜਾ ਕਰਜ਼ ਚੜ੍ਹਨਾ।
ਹਾਂ। ਬਹੁਤ ਵਧੀਆ ਨਗਰ ਕੀਰਤਨ ਸਾਡੇ ਪਿੰਡ Bhanger ਦਾ ਬਈ।
ਹਾਂ ਬਾਈ।
ਦੁਬਾਰਾ ਬਣਾ ਲਓ, ਦੁਬਾਰਾ।
ਪੰਮੀ ਦਾ ਹੈ ਪੱਠੇ ਆ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਪਹਿਲੇ ਪੜਾਅ ਤੋਂ ਚੱਲਦਾ ਹੋਇਆ ਦੂਸਰੇ ਪੜਾਅ ਵਿੱਚ ਪਹੁੰਚ ਚੁੱਕੇ ਨੇ। ਸੋ ਦੂਸਰੇ ਪੜਾਅ ਵਾਲੇ ਵੀਰਾਂ ਨੇ ਵੀ ਸੰਗਤ ਦੇ ਬੈਠਣ ਦੇ ਲਈ
ਆ ਗਿਆ ਕਾਲਾ ਜਿਹਾ, ਕਾਲਾ ਜਿਹਾ ਆ ਗਿਆ।
ਤਰੀਕੇ ਦੇ ਨਾਲ ਜਿਹੜਾ
Hanji ਮਿਤਰੋ, ਆਪਾਂ ਗਏ ਸੀ ਬਈ ਨਗਰ ਕੀਰਤਨ ਤੇ, ਤੇ ਆ ਗਏ ਆ ਘਰੇ। ਤੇ ਘਰੇ ਆ ਕੇ ਬਈ ਆਪਾਂ ਇੱਕ ਕਬੂਤਰੀ ਛੱਡਤੀ ਆ, ਹਰੀ ਕਾਨ ਤੇ ਲਾਲ ਪੂਛ। ਤੇ ਲੱਭੂ ਵਿਖਾਊਗਾ ਮਈਆਂ ਵਾਲੇ ਵਾਲਾ ਆਪਾਂ ਤੁਹਾਨੂੰ ਕਬੂਤਰੀ।
ਅਸੀਂ ਗਏ ਸੀ ਬਈ ਨਗਰ ਕੀਰਤਨ ਤੇ, ਹੁਣ ਪਹੁੰਚ ਗਏ ਅਸੀਂ ਘਰੇ। ਹੁਣ ਅਸੀਂ ਬਈ ਇੱਕ ਕਬੂਤਰੀ ਉਡਾਈ ਆ ਨੁਕਰੀ। ਮੇਰੇ ਮਿੱਤਰੋ, ਹੁਣ ਮੈਂ ਤੁਹਾਨੂੰ ਦਿਖਾਉਣਾ ਕਬੂਤਰੀ। ਆ ਜਾਂਦੀ ਚਾਚਾ ਆਪਣੇ ਲਈ ਨੁਕਰੀ, ਅੱਜ ਨਹੀਂ ਬਹਿੰਦੀ, ਆ ਜਾਂਦੀ ਚਾਚਾ, ਅੱਜ ਨਹੀਂ ਯਾਰ, ਲੰਘ ਗਈ।
ਦਿਸੀ ਨਹੀਂ ਗੀ। ਝੂਠ ਵੀ ਬਹੁਤ ਮਾਰਦਾ ਤੂੰ ਕੰਜਰ ਦਿਆ।
ਉਹ ਨਹੀਂ ਯਾਰ ਚਾਚਾ, ਆਵੇ ਹੁਣੇ ਲੰਘੀ ਆ ਯਾਰ।
ਮੈਨੂੰ ਤਾਂ ਦਿਸੀ ਨਹੀਂ ਗੀ।
ਤੈਨੂੰ ਨੀ ਕੱਲੇ ਦਿਸੀ, ਅਸਮਾਨ 'ਚ ਖੜੀ ਆ। ਅੱਜ ਨਹੀਂ ਬਹਿੰਦੀ, 7 ਤੋਂ 7 ਕਰੂਗੀ ਇਹ।
ਹਾਂ, ਲੋ ਪੈਂਦੀ ਆ ਨਾ, ਲੋ ਵਾਲੀ ਆ ਨਾ।
ਹਾਂ, ਅੱਜ ਵੇਖੀਂ ਚਾਚਾ, ਅੱਜ ਮੈਂ ਹੀ ਧਾਂਗੀ ਚੜਾਉਣੀ ਆ ਇਹ, ਰਾਤ ਨੂੰ ਚੜਾਉਣੀ ਆ ਵੀ।
ਪਹਿਲਾਂ ਕਬੂਤਰੀ ਤਾਂ ਵਿਖਾ ਮੈਨੂੰ, ਚੜਾਉਣੀ ਆ ਰਾਤ ਨੂੰ। ਮੈਨੂੰ ਤਾਂ ਦਿਸੀ ਨਹੀਂ ਅਜੇ ਤੱਕ।
ਮੈਨੂੰ ਤਾਂ ਵੀ ਨਹੀਂ ਦਿਸੀ। ਹੁਣੇ ਗਈ ਆ ਯਾਰ ਇਹਨੂੰ ਯਾਰ ਚਾਚਾ ਯਾਰ, ਝੂਠ ਨਹੀਂ ਮਾਰਦਾ ਮੈਂ। ਆ ਆਉਂਦੀ।
ਕਿੱਥੇ ਜੇ ਆ?
ਆਵੇ ਆ ਗਈ, ਆਵੇ ਆਉਂਦੀ, ਆਵੇ, ਆਵੇ ਛਤਰੀ ਤੇ ਜਾਂਦੀ, ਆਵੇ ਐ ਨੂੰ।
ਦਿਸੀ ਨਹੀਂ ਯਾਰ।
ਆਵੇ ਜਾਂਦੀ ਯਾਰ ਚਾਚਾ ਯਾਰ, ਹਜੇ ਵੀ ਨਹੀਂ ਦਿਸੀ ਯਾਰ ਤੈਨੂੰ ਯਾਰ। ਆਵੇ ਛਤਰੀ ਉੱਤੋਂ ਦੀ ਐ ਗਈ, ਐ ਚੱਕਰ ਮਾਰ।
ਨਿਗਾਹ ਰੱਖ ਨਿਗਾਹ, ਹੁਣ ਆਪਾਂ ਜ਼ੂਮ ਕਰਕੇ ਵਿਖਾਉਣੀ ਆ। ਲੋਕਾਂ ਨੇ ਕਹਿਣਾ ਆਪਣੇ ਝੂਠ ਹੀ ਮਾਰੀ ਜਾਂਦਾ ਖੜਾ।
ਝੂਠ ਨਹੀਂ ਯਾਰ ਚਾਚਾ ਯਾਰ, ਹੁਣੇ।
ਰੰਗ ਕਬੂਤਰੀ ਨੂੰ ਕਿੱਥੇ ਆ?
ਆਵੇ ਹੁਣੇ ਆਈ।
ਉਹ ਵੀ ਤਾਂ ਗੋਲਾ ਆਇਆ, ਉਰੇ ਆ ਭੱਜ ਕੇ।
ਕਿੱਥੇ?
ਆਵੇ ਜਾਂਦਾ ਚੀਨਾ।
ਚੀਨਾ ਕਬੂਤਰ ਆਵੇ ਜਾਂਦਾ, ਆਵੇ ਤੁਰਿਆ ਜਾਂਦਾ।
ਹਾਂ।
ਹੂੰ। ਆਵੇ ਜਾਂਦਾ, ਆਵੇ ਜਾਂਦਾ।
ਹਾਂ, ਇੱਕ ਤਾਂ ਆ ਜਾਂਦਾ ਬਈ ਬੋਲੇ।
ਆ ਜਾਂਦਾ ਬਈ, ਇੱਕ ਤਾਂ ਆਵੇ ਜਾਂਦਾ ਨੀਲਾ ਕਬੂਤਰ। ਪਰ ਆਇਆ ਬਈ ਜੀ ਵਪਾਰਾ ਹੀ ਆ।
ਵਪਾਰਾ?
ਵਾਰਾ ਵਾਰਾ, ਮੈਂ ਕਿਹਾ ਵਾਰਾ। ਮੈਂ ਆਇਆ ਬਈ ਜੀ ਵਾਰਾ ਹੀ ਆ।
ਠੀਕ ਆ, ਮੈਂ ਕਿਤੇ ਕਹਿੰਦਾ ਵਪਾਰਾ ਹੀ ਆ।
ਨਹੀਂ, ਆਪਣੇ ਲਈ ਬਈ ਨੁਕਰੀ ਫਿਰਦੀ ਆ।
ਲਸਣ ਵਾਰਾ ਆਇਆ ਤੇ ਇਹਨੇ ਬੰਨ ਲੈਣਾ ਛਤਰੀ ਤੇ, ਤੇ ਡਹਿ ਪੈਣਾ ਕਿਰਾਂ ਦੀ।
ਛਤਰੀ ਭੜਕਾਉਣ। ਆਪਣੇ ਲਈ ਵੀ ਨੁਕਰੀ ਫਿਰਦੀ ਆ।
ਹਾਂਜੀ ਮਿਤਰੋ, ਮੁੰਡੇ ਨੂੰ ਸੁਭਾਵਨਾ ਹੋ ਗਈ ਵਾਰਾ ਕਬੂਤਰ ਦੀ, ਕਹਿੰਦਾ ਵਾਰਾ ਕਬੂਤਰ ਆਇਆ। ਤੇ ਹੁਣ ਪੂਰੇ ਐ ਜੋਸ਼ ਚ ਤੇ ਚੱਲਿਆ ਡੋਰੀ ਵਾਲਾ ਕੱਢਣਾ। ਡੋਰੀ ਵਾਲਾ ਬੰਨ ਕੇ ਤੇ ਭੜਕਾਊਗਾ। ਪਤਾ ਨਹੀਂ ਚੀਨਾ ਕਿ ਨੀਲਾ ਤੇ ਕਿਹਦਾ ਹੈਗਾ ਕਿਹਦਾ ਨਹੀਂ। ਲਓ ਵੀ ਕੱਢ ਲਿਆ ਡੋਰੀ ਵਾਲਾ ਮੁੰਡੇ ਨੇ, ਤੇ ਦੇਖੋ ਕੀ ਰੰਗ ਦਿਖਾਉਂਦਾ। ਇਹ ਸ਼ੋਰ ਨੂੰ ਕਬੂਤਰ ਫੜਨ ਦਾ ਸ਼ੌਂਕ ਹੈਗਾ ਪਰ ਰੱਖਣ ਦਾ ਨਹੀਂ। ਦਿਖਾਉਣੇ ਆ ਤੁਹਾਨੂੰ ਚੀਨਾ ਵੀ ਫਿਰਦਾ ਕਿੱਥੇ ਫਿਰਦਾ। ਤੇ ਆਪਣੀ ਕਬੂਤਰੀ ਵੀ ਆ ਗਈ ਆ ਵੈਸੇ ਪੱਧਰ। ਇਹਨੇ ਮੈਨੂੰ ਪਤਾ ਵੀ ਬੰਨਣ ਤੋਂ ਪਹਿਲਾਂ ਹੀ ਮਾਰ ਦੇਣਾ ਇਹਨੇ ਡੋਰੀ ਵਾਲਾ ਲੱਗਦਾ। ਆ ਗਈ ਕਬੂਤਰੀ ਆਪਣੀ ਬਾਈ, ਹਰੀ ਕਾਂ ਤੇ ਲਾਲ ਪੂਛ ਆ ਜਾਂਦੀ ਬਾਈ। ਤੇ ਉਧਰੋਂ ਚੋਬਰ ਨੇ ਵੀ ਚੱਕਤੀ ਐ ਛਤਰੀ, ਹੋ ਗਿਆ ਤਿਆਰੀ ਚ ਪੂਰਾ। ਚੀਨਾ ਆਵੇ ਨਾ ਆਵੇ, ਪਰ ਸਾਡੇ ਵਾਲੀ ਕਬੂਤਰੀ ਤਾਂ ਆ ਜਾਊਗੀ। ਕਾਇ ਨੂੰ ਗਈ ਕਬੂਤਰੀ ਏ।
ਹਾਂਜੀ ਮਿਤਰੋ, ਆਪਾਂ ਬਈ ਚਲੇ ਗਏ ਸੀ ਇਹ ਨਗਰ ਕੀਰਤਨ ਤੇ, ਤੇ ਕਬੂਤਰੀ ਦੀ ਬਹਿਣ ਦੀ ਸੰਭਾਵਨਾ ਹੈ ਨਹੀਂ ਸੀਗੀ। ਹੁਣ ਹੀ ਆਏ ਆ ਬਈ ਫਿਰ ਘਰੇ, ਤੇ ਮੁੰਡਾ ਭੜਕਾਈ ਜਾਂਦਾ ਚੇਲਾ ਆਪਣਾ। ਆਹ ਆਉਂਦੀ ਕਬੂਤਰੀ। ਐਂਡ ਜ਼ਰੂਰ ਵਿਖਾਵਾਂਗੇ ਬਾਈ ਵਲੌਗ ਨਾਲ, ਸਾਰੇ ਭਰਾ ਜੁੜੇ ਰਹੋ ਤੇ ਸਾਰੇ ਭਰਾ ਸ਼ੇਅਰ ਕਰ ਦਿਓ ਵਲੌਗ ਨੂੰ ਬਾਈ, ਵੱਧ ਤੋਂ ਵੱਧ ਮੇਰੇ ਭਰਾ ਸਪੋਰਟ ਕਰਿਆ ਕਰੋ। ਇਹ ਕੀ ਕਰਤਾ? ਪਹਿਲੇ ਦਿਨ ਕੀਤਾ ਤੂੰ ਇਹ, ਅੱਗੇ ਕਦੇ ਜ਼ਿੰਦਗੀ 'ਚ ਪੁੱਠਾ ਨਹੀਂ ਹੋਇਆ ਕਬੂਤਰ, ਅੱਜ ਤੂੰ ਕਰਤਾ ਇਹ। ਫਿਰ ਗਈ। ਫਿਰਦੀ ਆਈ, ਆ ਜਾਂਦੀ ਬਈ ਕਬੂਤਰੀ। ਅੱਜ ਬਾਕੀ ਬਈ ਜਿਹੜੀ ਹਿਸਾਬ ਨਾਲ ਲੋ ਪਈ ਆ ਹਨਾ, ਕਬੂਤਰੀ ਸਾਡੀ ਸੂਰਜ ਨਾਲ ਲੱਗ ਕੇ ਨਾ ਥੋੜੇ ਜਿਹੇ ਖੰਭ ਕਾਲੇ ਕਰ ਗਈ ਆ। ਆਹ ਖੰਭ ਕਾਲੇ ਹੋ ਗਏ ਇਹਦੇ ਸੱਜੇ ਪਾਸੇ ਦੇ। ਹਾਂ ਵੀ ਲੱਭੂ, ਕੀ ਕਿਵੇਂ ਹੋਇਆ ਫਿਰ ਇਹਦੇ ਨਾਲ? ਦੱਸ ਘਟਨਾ ਥੋੜੀ ਜੀ।
ਜੀ ਆਈ ਬਹੁਤ ਟਾਈਮ ਦੀ ਛੱਡੀ ਕਬੂਤਰੀ ਤੜਕੇ ਦੀ, ਤੇ ਆਹ ਵੇਖੋ ਤੁਹਾਡੇ ਸਾਹਮਣੇ ਹੀ ਫਿਰਦੀ ਹੈ ਜੀ, ਹਜੇ ਵੀ ਨਹੀਂ ਬਹਿੰਦੀ।
ਗਰਮੀ ਬਾਹਲੀ ਆ ਹਨਾ?
ਗਰਮੀ ਵਾਲੀ।
ਆ ਛਤਰੀ ਥੱਲੇ ਆ ਚੱਲਿਆ ਸੀਗਾ ਮੁੰਡਾ।
ਜੀ ਗਰਮੀ ਵਾਲੀ ਹੈ ਜੀ। ਤੁਸੀਂ ਬਾਕੀ ਚਾਚੇ ਤੋਂ ਪੁੱਛ ਹੀ ਲਓ ਜੀ।
ਚਾਚੇ ਨੇ ਤਾਂ ਫਿਰ ਦੱਸ ਹੀ ਦੇਣਾ। ਹਾਂਜੀ ਮਿੱਤਰੋ, ਹੋ ਗਏ ਪੂਰੇ 5:30 ਦਾ ਟਾਈਮ ਤੇ ਆਹ ਫਿਰਦੀ ਹੈ ਕਬੂਤਰੀ ਘੁੱਗੀ।
ਦੇਖੋ ਕੀ ਬਣਦਾ ਬਈ, ਉਧਰੋਂ ਅਸੀਂ ਜਾਣਾ ਗੁਰਦੁਆਰੇ ਵੀ ਲੰਗਰ ਪਾਣੀ ਛਕਣ।
ਦੋਸਤੋ ਜੀ, ਲੰਗਰ ਪਾਣ ਜਾਣਾ ਵਾ ਹੁਣ। ਤੇ ਹੁਣ ਪਤਾ ਨਹੀਂ ਕਬੂਤਰੀ ਬੈਠੂਗੀ ਕਿ ਨਹੀਂ।
ਚੱਲ।
ਕਬੂਤਰੀ ਪਤਾ ਨਹੀਂ ਬੈਠੂਗੀ ਕਿ ਨਹੀਂ, ਹੁਣ ਭੜਕਾਈ ਜਾਂਦੇ ਆ, ਕੋਸ਼ਿਸ਼ ਸਾਡੀ ਗਿੱਲੀ ਰਵੇ।
ਜਿੱਲੀ ਰਵੇ।
ਉਹ ਗਿੱਲੀ ਰਵੇ ਮੈਂ।
ਜੈਲੀ ਰਵੇ ਕੋਸ਼ਿਸ਼ ਸਾਡੀ।
ਕੋਈ ਗਿੱਲੀ
ਭੜਕਾ ਭੜਕਾ, ਯਾਰੀ ਹੁੰਦੀ ਆ। ਆ ਗਈ ਓਏ, ਆ ਗਈ। ਹਾਂ, ਗੋਲੀਆਂ ਨੂੰ 100 ਰੁਪਈਆ। ਗੋਲੀਆਂ ਲੈਣੀਆਂ? ਗੋਲੀਆਂ ਕਿੰਨੇ ਦੀਆਂ? 100 ਦੀਆਂ। ਆਇਆ ਆਇਆ ਉਰੇ ਆ। ਇੱਕ ਗੋਲੀਆਂ ਵਾਲਾ ਵੀ ਆ ਗਿਆ ਬਾਈ ਮੇਰੇ ਕੋਲੇ। ਗੋਲੀਆਂ ਨੂੰ 100 ਰੁਪਈਆ। ਇਹਨੂੰ ਮੈਂ ਗੋਲੀਆਂ ਹੁਣੇ ਕੰਮ ਕਰਦੇ ਨਹੀਂ ਤੇ ਗੋਲੀਆਂ ਦੇ ਮਾਰੀ ਜਾਂਦੇ ਰਹਿੰਦੇ ਫੱਕੇ। ਬੜੀ ਕੋਸ਼ਿਸ਼ ਤੋਂ ਬਾਅਦ ਬਈ ਮੁੰਡੇ ਨੇ ਇੱਕ ਆ ਬੱਚਾ ਪਤਾ ਨਹੀਂ ਕਿਹਦਾ ਬਿਠਾ ਲਿਆ ਛਤਰੀ ਤੇ। ਬਹਿੰਦਾ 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 ਆ ਕੇ ਆ ਬਹਿ ਗਿਆ। ਤੇ ਵੇਹਣੇ ਆ ਢਾਂਗੀ ਚੜਾ ਕੇ, ਜੇ ਚੜ ਗਿਆ ਤਾਂ ਪੈਰਾਂ ਨਾਲ ਲਾ ਕੇ ਵੇਖ ਸ਼ੁਰਾ, ਹੌਲੀ ਹੌਲੀ ਲੈ ਕੇ ਜਾਈਂ, ਪੈਰਾਂ ਦੇ ਨਾਲ ਲਾ। ਢਾਂਗੀ ਚੜ ਗਿਆ ਬੱਚਾ ਬਾਈ। ਤੇ ਲਾਉਣੇ ਆ ਤੇ ਤੁਹਾਨੂੰ ਵਿਖਾਉਣੇ ਆ ਬਾਈ। ਬੱਚਾ ਲੱਗੇ ਹੀ ਫੜਨ ਤੇ ਆ ਬਹਿ ਗਿਆ ਜਾਲ ਤੇ। ਮੁੰਡਾ ਕਰੀ ਜਾਂਦਾ ਛਤਰੀ ਟੇਢੀ। ਦੇਖਦੇ ਆ ਬਾਈ, ਕੋਸ਼ਿਸ਼ ਕਰਦੇ ਆ ਫੜਨ ਦੀ, ਜੇ ਆ ਗਿਆ ਤਾਂ ਹੱਥੀਂ। ਹਾਂਜੀ ਬਾਈ, ਤਾੜ ਲਿਆ ਆਪਾਂ ਜਾਲ 'ਚ ਤੇ ਪਤਾ ਨਹੀਂ ਕਿਹੜੇ ਭਰਾ ਦਾ ਭੁੱਖਾ ਮਰਿਆ ਪਿਆ ਤੇ ਆਉਣ ਸਾਰ ਹੀ ਦਾਣਿਆਂ ਤੇ ਡਿੱਗਿਆ। ਦੇਖੋ ਬਾਈ, ਠੱਲ ਨਹੀਂ ਪਾਈ ਗਈ। ਜੇ ਕਿਸੇ ਦਾ ਆਇਆ ਬਾਈ, ਜਰੂਰ ਦੱਸਿਓ। ਆਹ ਬੱਚਾ ਬਾਈ, ਵਿਖਾ ਘੋੜਿਆ। ਚਿੱਟੀਆਂ ਅੱਖਾਂ ਬਾਈ, ਜੇ ਕਿਸੇ ਦਾ ਆਇਆ ਜਰੂਰ ਦੱਸਿਓ।
ਰਾਗੀ ਸਿੰਘ ਕਰਨਗੇ ਆਨੰਦ ਸਾਹਿਬ ਦਾ ਪਾਠ, ਉਸ ਤੋਂ ਉਪਰੰਤ ਅਰਦਾਸ ਜੀ।
ਰਾਮਕਲੀ ਮਹੱਲਾ ਤੀਜਾ।